ਤੁਸੀਂ ਦੇਖ ਰਹੇ ਹੋ ਪੁਲਾਂਘ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਾਰਜਕਾਰਨੀ ਦੀ ਮੀਟਿੰਗ ਹੈ ਜਾਂ ਅੰਤਰਿਮ ਕਮੇਟੀ ਦੀ ਮੀਟਿੰਗ ਹੈ। ਭਾਵੇਂ ਏਜੰਡਾ ਹਮੇਸ਼ਾ ਨਾਰਮਲੀ ਜਾਂਦਾ ਹੁੰਦਾ ਪੰਥਕ ਵਿਚਾਰਾਂ ਵਾਲਾ, ਉਸ ਤੋਂ ਬਾਅਦ ਪ੍ਰਧਾਨਗੀ ਜੀ ਪ੍ਰਧਾਨ ਜੀ ਦੀ ਮਨਜ਼ੂਰੀ ਨਾਲ ਕੋਈ ਹੋਰ ਲੱਗ ਜਾਂਦਾ, ਪਰ ਆਮ ਤੌਰ ਦੇ ਉੱਤੇ ਕੁਝ ਕਰੂਸ਼ਲ ਮੁੱਦੇ ਵੀ ਜਿਹੜੇ ਉਹਦੇ 'ਚ ਸ਼ਾਮਲ ਹੋ ਸਕਦੇ ਨੇ ਇਸ ਮੀਟਿੰਗ ਦੇ ਵਿੱਚ। ਦੂਸਰੀ ਗੱਲ, ਸ਼੍ਰੋਮਣੀ ਅਕਾਲੀ ਦਲ ਦੇ ਵਰਕਿੰਗ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਅਤੇ ਝੂੰਦਾਂ ਕਮੇਟੀ ਦੇ ਮੁਖੀ ਦੇ ਤੌਰ ਤੇ ਜਾਣੇ ਜਾਂਦੇ ਤੇ ਸੱਤ ਮੈਂਬਰੀ ਕਮੇਟੀ ਦੇ ਅਕਾਲ ਤਖਤ ਵੱਲੋਂ ਬਣੀ ਉਹਦੇ ਮੈਂਬਰ ਅਨਾਉਂਸ ਕੀਤੇ ਗਏ ਇਕਬਾਲ ਸਿੰਘ ਝੂੰਦਾਂ ਮਿਲੇ ਸੀ ਜਥੇਦਾਰ ਅਕਾਲ ਤਖਤ ਨੂੰ। ਉਹ ਕੀ ਕਹਿ ਕੇ ਆਏ? ਤੀਜੀ ਗੱਲ, ਪੰਜਾਬ ਸਰਕਾਰ ਨੇ ਮੀਟਿੰਗ ਸੱਦੀ ਹੈ ਲਗਭਗ ਤੀਹ ਬੱਤੀ ਉਸ ਕਿਸਾਨ ਆਗੂਆਂ ਦੀ, ਉਹਨਾਂ ਜਥੇਬੰਦੀਆਂ ਦੀ, ਜਿਹੜੀ ਤੇ ਫੈਸਲਾ ਕਰਨਾ ਹੈ ਕਰ ਕਿ ਮੰਡੀਕਰਨ ਦੀ ਜਿਹੜੀ ਨੀਤੀ ਦਾ ਡਰਾਫਟ ਆਇਆ ਹੈ ਉਹਦੇ ਤੇ ਕੀ ਕੀਤਾ ਜਾਏ, ਕੀ ਫੈਸਲਾ ਲਿਆ ਜਾਏ, ਸਟੇਕ ਹੋਲਡਰ ਦੇ ਨਾਲ ਗੱਲਬਾਤ ਕਰਨੀ ਹੈ ਇਸ ਮਾਮਲੇ ਦੇ ਵਿੱਚ। ਤੇ ਮਾਮਲਾ ਇੱਕ ਡਾਕਟਰ ਅੰਬੇਦਕਰ ਨੂੰ ਲੈ ਕੇ ਵੀ ਚੱਲਿਆ, ਜਿੱਥੇ ਦੇਸ਼ ਦਾ ਗ੍ਰਹਿ ਮੰਤਰੀ ਕਟਹਿਰੇ 'ਚ ਨੇ ਆਪੋਜੀਸ਼ਨ ਪਾਰਟੀਆਂ ਦੇ ਤੇ ਹੋਰਾਂ ਦੇ ਕਿ ਕਿਸ ਢੰਗ ਦੇ ਨਾਲ ਤੁਸੀਂ ਕੋਈ ਬੇਇੱਜ਼ਤੀ ਕੀਤੀ ਨਹੀਂ ਕੀਤੀ, ਜਿੱਥੇ ਜਵਾਬਦੇਹ ਹੋਣਾ ਪਿਆ ਗ੍ਰਹਿ ਮੰਤਰੀ ਨੂੰ। ਹਾਲਾਂਕਿ ਉਹ ਨਾਰਮਲੀ ਘੱਟ ਹੀ ਜਵਾਬ ਦਿੰਦੇ ਨੇ, ਪਰ ਮਜਬੂਰ ਹੋ ਕੇ ਜਵਾਬ ਦੇਣਾ ਪਿਆ। ਪਹਿਲੀ ਗੱਲ, ਐਗਜ਼ੈਕਟਿਵ ਦੀ ਮੀਟਿੰਗ ਹੋ ਰਹੀ ਹੈ। ਐਗਜ਼ੈਕਟਿਵ ਦੇ ਵਿੱਚ ਕਲੀਅਰ ਹੈ ਕਿ ਇਹ ਏਜੰਡਾ ਡਿਸਕਸ ਹੋਣਾ ਹੈ ਗੈਰ ਰਸਮੀ ਤੌਰ ਤੇ ਜਾਂ ਰਸਮੀ ਤੌਰ ਤੇ, ਕਿ ਜਿਹੜੀਆਂ ਸਿਲੈਕਟਿਵ ਲੀਕ ਜਿਹਨੂੰ ਕਿਹਾ ਜਾਂਦਾ ਹੈ ਪੰਥਕ ਹਲਕਿਆਂ ਦੇ ਵਿੱਚ ਅੱਜ ਕੱਲ੍ਹ ਹੋ ਰਹੀਆਂ ਨੇ। ਸਤਾਈ ਸਕਿੰਟ ਦੀ giani harpreet singh ਦੀ ਉਹ ਵੀਡੀਓ ਜਿਹੜੀ ਆਈ ਹੈ, ਜਿਹੜੀ ਪੰਦਰਾਂ ਅਕਤੂਬਰ ਨੂੰ ਵਿਰਸਾ ਸਿੰਘ ਵਲਟੋਹਾ ਦੀ ਪੇਸ਼ੀ ਦੇ ਮੌਕੇ ਦੇ ਉੱਤੇ ਜੋ ਗੱਲਬਾਤ ਹੋਈ ਹੈ, ਜਿਹਦੇ ਤੋਂ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਵੀ giani harpreet singh ਨੇ ਕਿਹਾ ਕਿ ਪੂਰੀ ਦੀ ਪੂਰੀ ਵੀਡੀਓ ਜਾਰੀ ਕੀਤੀ ਜਾਏ, ਕੌਣ ਕਰਾ ਰਿਹਾ ਹੈ। ਉਹਨਾਂ ਨੇ ਤਾਂ ਸੰਕੇਤ ਇਹ ਵੀ ਦਿੱਤਾ ਕਿ ਇਹ ਜਥੇਦਾਰ ਅਕਾਲ ਤਖਤ ਦੇ ਕੋਲੇ ਹੀ ਸੀਗੀ, ਹੋਰ ਤਾਂ ਕਿਸੇ ਕੋਲ ਨਹੀਂ ਸੀ। ਤਾਂ ਫਿਰ ਉੱਥੋਂ ਲੀਕੇਜ ਦੇ ਜਿਹੜੇ ਸਵਾਲ ਕੀ ਹੋ ਰਹੇ ਨੇ, ਤੇ ਇਹਦੇ ਵਿੱਚ ਸਵਾਲ ਹੁਣ ਇਹ ਖੜਾ ਹੋ ਰਿਹਾ ਕਿਉਂਕਿ giani harpreet singh ਨੇ ਇਹ ਵੀ ਕਹਿਤਾ ਕਿ ਮੈਂ ਅਸਤੀਫਾ ਨਹੀਂ ਦੇਣਾ। ਇਹ ਤੋਂ ਪਹਿਲਾਂ ਉਹ ਅਸਤੀਫਾ ਦੇ ਗਏ ਸੀ ਤੇ ਭਾਵੁਕ ਹੋਏ ਸੀਗੇ। ਭਾਵੁਕ ਹੋਣ ਤੋਂ ਬਾਅਦ ਕਈ ਲੋਕਾਂ ਨੇ ਇਹ ਵੀ ਕਿਹਾ ਜਥੇਦਾਰ ਨੂੰ ਐਵੇਂ ਨਹੀਂ ਹੋਣਾ ਚਾਹੀਦਾ, ਐਵੇਂ ਨਹੀਂ, ਪਰ ਲਾ ਪਾ ਕੇ ਹੁਣ ਜਥੇਦਾਰ ਨੇ ਸਟੈਂਡ ਲੈ ਲਿਆ ਕਿ ਮੈਂ ਅਸਤੀਫਾ ਨਹੀਂ ਦੇਊਂਗਾ, ਤੁਸੀਂ ਮੈਨੂੰ ਹਟਾਉਣਾ ਹਟਾ ਦਿਓ, ਰੱਖਣਾ ਰੱਖ ਲਓ। ਕੀ ਜਥੇਦਾਰ ਨੂੰ ਰੱਖਣ ਜਾਂ ਹਟਾਉਣ ਤੇ ਵੀ ਗੱਲਬਾਤ ਹੋ ਸਕਦੀ ਹੈ?
ਸੰਭਾਵਨਾਵਾਂ ਪੂਰੀਆਂ ਨੇ, ਉੱਤੇ ਗੱਲਬਾਤ ਹੋ ਸਕਦੀ ਹੈ। ਸੰਕੇਤ ਇਹ ਵੀ ਆ ਰਹੇ ਨੇ ਕਿ ਮਾਲਵੇ ਦੇ ਇੱਕ ਡੇਰੇ ਦੇ ਮੁਖੀ ਨੂੰ ਵਿਚਾਰਿਆ ਜਾ ਰਿਹਾ ਹੈ ਅਕਾਲ ਤਖਤ ਜਥੇਦਾਰ ਤਖਤ ਦਮਦਮਾ ਸਾਹਿਬ ਜਾਂ ਕਿਸੇ ਵੀ ਹੋਰ ਉਹਨਾਂ ਤਖਤਾਂ ਚੋਂ ਜੇ ਕੋਈ ਹੋਰ ਤਬਾਦਲੇ ਕਰਨੇ ਹੋਣ ਕਿਸੇ ਦੀ ਅਪਾਇੰਟਮੈਂਟ ਨਾਲ ਲਾ ਕੇ, ਉਹਨਾਂ ਦੇ ਨਾਮ ਕਹਿੰਦੇ ਨੇ ਕਿਤੇ ਨਾ ਕਿਤੇ ਚਰਚਾ ਦੇ ਵਿੱਚ ਹੈ ਕਿ ਜੇ ਜਥੇਦਾਰ ਨੂੰ ਰਿਪਲੇਸ ਕੀਤਾ ਵੀ ਤਾਂ ਕੋਈ ਇਹੋ ਜਿਹਾ ਨਾਮ ਆ ਸਕਦਾ, ਸੰਭਵ ਹੈ। ਹਜੇ ਯਕੀਨ ਨਾਲ ਪੁਸ਼ਟੀ ਨਹੀਂ ਕੋਈ ਵੀ ਅਧਿਕਾਰਤ ਤੌਰ ਤੇ ਹੋ ਰਹੀ, ਪਰ ਇਹ ਗੱਲਾਂ ਐਗਜ਼ੈਕਟਿਵ ਦੇ ਦਾਇਰੇ ਦੇ ਅੰਦਰ ਜ਼ਰੂਰ ਵਿਚਰ ਰਹੀਆਂ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਤੇ ਇਹਦੇ ਨਾਲ ਦੀ ਨਾਲ ਜੇਕਰ ਇਹ ਚੀਜ਼ ਹੋ ਜਾਂਦੀ ਹੈ ਤਾਂ ਦੋ ਦਸੰਬਰ ਦਾ ਜਿਹੜਾ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੁਣਾਏ ਗਏ ਹੁਕਮਨਾਮੇ ਨੇ, ਉਹ ਹੁਕਮਨਾਮਿਆਂ ਦੇ ਵਿੱਚ ਕੀ ਬਚੂਗਾ, ਕੀ ਰਹਿ ਜਾਊਗਾ, ਕੀ ਉਹਦੀ ਸੈਂਟੀਟੀ ਬਚੂਗੀ, ਕੀ ਉਹਨਾਂ ਨੂੰ ਕੋਈ ਵਿਡਰਾ ਕਰ ਸਕਦਾ ਜਾਂ ਵਾਪਸ ਕਰ ਸਕਦਾ ਜਾਂ ਨਹੀਂ ਕਰ ਸਕਦਾ। ਬਹੁਤ ਵੱਡਾ ਇੱਕ ਪੰਡੋਰਾ ਬਾਕਸ ਖੁੱਲੂਗਾ ਦੁਬਾਰਾ ਡਿਬੇਟ ਦੇ ਤੌਰ ਦੇ ਉੱਤੇ, ਤੇ ਕੀ ਕੀਤਾ ਗਿਆ ਤੇ ਕਿਵੇਂ ਨਹੀਂ ਕੀਤਾ ਗਿਆ। ਕੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਪੂਰੀ ਤਰ੍ਹਾਂ ਮਨ ਬਣਾ ਲਿਆ ਕਿ ਜਿਹੜਾ ਪੋਲੀਟੀਕਲ ਅੰਸ਼ ਸੀ ਅਸਤੀਫਿਆਂ ਦਾ ਕੇਵਲ ਉਹਨੂੰ ਅਸੀਂ ਮਨਜ਼ੂਰ ਹੀ ਨਹੀਂ ਕਰਨਾ, ਬਾਕੀ ਜੋ ਹੋਵੇ? ਕੀ ਉਹਨਾਂ ਨੇ ਆਰ ਪਾਰ ਦਾ ਮਨ ਬਣਾ ਲਿਆ ਕਿ ਜਿਹੜੇ ਜਥੇਦਾਰ ਨਾਲ ਹੁਣ ਸਾਡੇ ਇੱਕ ਟਕਰਾਅ ਚੱਲ ਰਿਹਾ ਹੈ, ਹੁਣ ਇਹਨੂੰ ਨਿਬੇੜ ਦਿੱਤਾ ਜਾਏ ਅਲੱਗ-ਅਲੱਗ ਕਰਕੇ ਤਾਂ ਕਿ ਇੱਕ ਰਸਤਾ ਸਾਫ਼ ਹੋ ਜੇ ਉਸ ਤਰ੍ਹਾਂ ਦਾ? ਇਹ ਬਹੁਤ ਬੜਾ ਸਵਾਲ ਹੈ ਔਰ ਇਹਦੇ ਨਾਲ ਪੰਥਕ ਸਫਾਂ ਦੇ ਵਿੱਚ ਇੱਕ ਨਵੀਂ ਡਿਬੇਟ ਨਾਲ ਹੋਰ ਸ਼ੁਰੂ ਹੋ ਜਾਏਗੀ ਇਹ ਸਾਰੇ ਮਾਮਲੇ ਦੇ ਵਿੱਚ। ਫਿਰ ਸੰਗਤੀ ਰੂਪ ਦੇ ਵਿੱਚ ਕਿ ਜਥੇਦਾਰ ਦੀ ਕ੍ਰੈਡੀਬਿਲਟੀ ਵੱਧ ਜਾਏਗੀ ਜਾਂ ਜਿਹੜੇ ਹੁਣ ਨਵਾਂ ਕੋਈ ਜੇਕਰ ਫੈਸਲਾ ਆਉਂਦਾ ਤਾਂ ਨਵੇਂ ਢੰਗ ਨੂੰ ਲੋਕ ਪ੍ਰਵਾਨ ਕਰਨਗੇ ਜਾਂ ਨਹੀਂ ਕਰਨਗੇ, ਇਹ ਵੀ ਸਵਾਲ ਪੈਦਾ ਹੋ ਰਿਹਾ। ਇਸੇ ਡਾਇਰੈਕਸ਼ਨ ਦੇ ਵਿੱਚ ਗੱਲ ਇਹ ਆ ਰਹੀ ਹੈ ਕਿ ਬਲਵਿੰਦਰ ਸਿੰਘ ਭੂੰਦੜ ਤੇ ਇਕਬਾਲ ਸਿੰਘ ਝੁੰਦਾ ਕੀ ਕਰਨਗੇ। ਹਾਲਾਂਕਿ ਉਹਨਾਂ ਨੇ ਆ ਕੇ ਇਹੀ ਕਿਹਾ ਸਾਰਿਆਂ ਨੂੰ ਕਿ ਕੋਈ ਵੀ ਰਾਜਨੀਤਿਕ ਗੱਲ ਨਹੀਂ ਹੋਈ। ਜਿੰਨੀਆਂ ਕੁ ਛਣ ਕੇ ਕੋਈ ਇਨਫੋਰਮੇਸ਼ਨ ਆ ਰਹੀਆਂ ਨੇ, ਸੂਚਨਾਵਾਂ ਆ ਰਹੀਆਂ ਨੇ, ਜੇ ਉਹਨਾਂ ਤੇ ਯਕੀਨ ਕੀਤਾ ਜਾਏ ਤਾਂ ਇਹ ਕਿਹਾ ਜਾ ਰਿਹਾ ਹੈ ਕਿ ਵੀਹ ਦਸੰਬਰ ਦੀ ਜਿਹੜੀ ਡੈਡਲਾਈਨ ਬਿਲਕੁਲ ਨਜ਼ਦੀਕ ਆ ਗਈ। ਅਕਾਲੀ ਦਲ ਹੋਰ ਟਾਈਮ ਮੰਗਣ ਗਿਆ, ਕੀ ਕੋਈ ਨਵੀਂ ਦਲੀਲ ਵੀ ਦਿੱਤੀ ਹੈ? ਨਵੀਆਂ ਦਲੀਲਾਂ ਦੇ ਵਿੱਚ ਹੁਣ ਇੱਕ ਗੱਲ ਕਹਿੰਦੇ ਨੇ, ਇਹ ਵੀ ਉੱਭਰ ਕੇ ਸਾਹਮਣੇ ਆ ਰਹੀ ਹੈ ਕਿ ਉਸ ਕਮੇਟੀ ਦੇ ਵਿੱਚ ਜਿਹੜੇ ਬੰਦੇ ਪਾਏ ਨੇ ਉਹਨਾਂ 'ਚ ਗੁਰਪ੍ਰਤਾਪ ਸਿੰਘ ਵਡਾਲਾ ਵੀ ਨੇ, ਜਿਹੜੇ ਕਦੇ ਕਨਵੀਨਰ ਬਣ ਗਏ ਸੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ। ਔਰ ਅਕਾਲੀ ਦਲ ਦੀ ਇੱਕ ਦਲੀਲ ਕਹੀ ਜਾ ਰਹੀ ਹੈ ਕਿ ਜਿਹੜੀ ਸੋਚ ਰਿਹਾ ਕਿ ਉਹ ਅਕਾਲੀ ਦਲ ਚੋਂ ਕੱਢੇ ਹੋਏ ਨੇ, ਜੇ ਅਕਾਲੀ ਦਲ ਚੋਂ ਕੱਢੇ ਹੋਏ ਬੰਦਿਆਂ ਦੀ ਕਮੇਟੀ ਪ੍ਰਵਾਨ ਕੀਤੀ ਜਾਂਦੀ ਹੈ ਤਾਂ ਉਹ ਨਰੋਲ ਅਕਾਲ ਤਖਤ ਦੇ ਹੁਕਮ ਤੇ ਧਾਰਮਿਕ ਦਖਲ ਮੰਨਿਆ ਜਾਊਗਾ। ਅਕਾਲੀ ਦਲ ਨੂੰ ਕੋਈ ਜਿਹੜੀ ਹੋਂਦ ਦੇ ਸਵਾਲ ਨੇ ਉਹਦੇ ਤੇ ਫੇਰ ਇੱਕ ਗੱਲ ਆ ਜਾਏਗੀ ਕਿ ਅਸੀਂ ਤਾਂ ਧਾਰਮਿਕ ਪਾਰਟੀ ਹਾਂ, ਸਾਡੀ ਰਜਿਸਟ੍ਰੇਸ਼ਨ ਦਾ ਸਵਾਲ ਹੈ। ਹਾਲਾਂਕਿ ਕਾਊਂਟਰ ਵਿੱਚ ਵਿਊ ਦੇਣ ਵਾਲੇ ਸਾਰਿਆਂ ਨੂੰ ਪਤਾ ਤੇ ਸਾਰੇ ਬਾਰ-ਬਾਰ ਕਹਿ ਰਹੇ ਨੇ ਕਿ ਕੋਈ ਕਾਨੂੰਨੀ ਹਿੱਚ ਨਹੀਂ, ਕੋਈ ਮਾਮਲਾ ਨਹੀਂ, ਇਹਨੂੰ ਤਾਂ ਪਹਿਲਾਂ ਹੀ ਉਹ ਹਵਾ ਚ ਉਡਾ ਰਹੇ ਨੇ। ਉਹਨਾਂ ਦਾ ਮਤਲਬ ਹੈ ਕਿ ਜੇਕਰ ਵੱਡੇ ਕੰਮ ਬਾਕੀ ਕਰਨੇ ਨੇ, ਵਰਕਿੰਗ ਕਮੇਟੀ ਨੇ ਸਾਰਿਆਂ ਦੇ ਅਸਤੀਫੇ ਪ੍ਰਵਾਨ ਕਰਨੇ ਨੇ, ਉਹੀ ਵਰਕਿੰਗ ਕਮੇਟੀ ਕੱਢੇ ਹੋਇਆਂ ਨੂੰ ਵਾਪਸ ਵੀ ਲੈ ਸਕਦੀ ਹੈ ਵੀ ਭਾਈ ਇਹ ਵੀ ਇਹ ਤਾਂ ਸਾਡੇ ਅਕਾਲੀ ਦਲ ਦੇ ਆਲਰੇਡੀ ਮੈਂਬਰ ਨੇ ਤੇ ਉਹ ਮੈਂਬਰਾਂ ਦੇ ਵਿੱਚੋਂ ਆਲਰੇਡੀ ਉਹ ਬਣਾਇਆ ਜਾ ਸਕਦਾ, ਕੋਈ ਬੜੀ ਗੱਲ ਨਹੀਂ। ਪਰ ਚਰਚਾਵਾਂ ਇਹ ਨੇ ਐਡੀ ਜ਼ਿਆਦਾ ਗੁਪਤ ਤਰੀਕੇ ਨਾਲ ਰੱਖੀ ਗਈਆਂ ਜਿਹੜੀਆਂ ਇਹ ਮੀਟਿੰਗਾਂ ਜਾਂ ਜਿਹੜਾ ਸਿਲਸਿਲਾ ਹੈ, ਇਹ ਬਹੁਤ ਕੁਝ ਕਹਿ ਰਿਹਾ ਕਿ ਅਕਾਲੀ ਦਲ ਦੇ ਅੰਦਰ ਜਿਹੜਾ ਉਬਾਲ ਹੈ ਉਹ ਚਰਮ ਸੀਮਾ ਤੇ ਪਹੁੰਚਿਆ ਹੋਇਆ, ਫੈਸਲਾ ਇੱਧਰ ਜਾਂ ਉੱਧਰ ਹੋਣ ਜਾ ਰਿਹਾ ਔਰ ਜੇਕਰ ਇਹ ਉਸੇ ਢੰਗ ਦੇ ਨਾਲ ਹੋਣ ਜਾ ਰਿਹਾ ਤਾਂ ਜਿਹੜੀ ਪ੍ਰੈਕਟਿਸ ਹੋਈ ਹੈ ਪਿਛਲੇ ਤਿੰਨਾਂ ਚਾਰਾਂ ਮਹੀਨਿਆਂ ਤੋਂ, ਜਥੇਦਾਰ ਅਕਾਲ ਤਖਤ ਕੋਲ ਜਾਣਾ, ਤਨਖਾਹ ਲਵਾਉਣਾ, ਸਜ਼ਾ ਧਾਰਮਿਕ ਭੁਗਤਣਾ, ਉਸ ਤੋਂ ਬਾਅਦ ਅਕਾਲੀ ਦਲ ਦੇ ਏਕੇ ਕਰਨ ਏਕੀਕਰਨ ਦਾ ਕੋਈ ਰਾਹ ਤਲਾਸ਼ਿਆ ਜਾਣਾ, ਇਹ ਸਾਰਾ ਕੁਝ ਸਭ ਦੇ ਸਾਹਮਣੇ ਹੈ। ਹੁਣ ਇੱਕ ਗੱਲ ਹੋਰ ਵੀ ਜਿਹੜੀ ਚ ਕੁਝ ਸੱਜਣ ਗੁਰਪ੍ਰੀਤ ਸਿੰਘ ਝੱਬਰ ਸਮੇਤ ਬੀਬੀ ਜਗੀਰ ਕੌਰ, ਚੰਦੂ ਮਾਜਰਾ, ਰੱਖੜਾ ਇਹਨਾਂ ਦੇ ਖਿਲਾਫ ਦੇ ਕੇ ਆਏ ਨੇ, ਇਹਨੂੰ ਉਹ ਧੜਾ ਇਸੇ ਢੰਗ ਨਾਲ ਮੰਨ ਰਿਹਾ ਵੀ ਕੇਵਲ ਇੱਕੋ ਇੱਕ ਗੱਲ ਹੈ ਕਿ ਜਦੋਂ ਹਰਜਿੰਦਰ ਸਿੰਘ ਧਾਮੀ ਦੀ ਜਿਹੜੀ ਜ਼ੁਬਾਨ ਫਿਸਲਣ ਦੇ ਕਰਕੇ ਬੀਬੀ ਜਗੀਰ ਕੌਰ ਦੇ ਮਾਮਲੇ ਦੇ ਵਿੱਚ ਉਹਨਾਂ ਨੂੰ ਵੂਮਨ ਕਮਿਸ਼ਨ ਦੇ ਆਉਣਾ ਪਿਆ, ਤਾਂ ਉਹਨਾਂ ਨੇ ਵੀ ਪੈਰਲਲ ਕੋਈ ਨਾ ਕੋਈ ਗੱਲ ਕਰਨੀ ਸੀ ਤਾਂ ਕਿ ਉਹ ਇੱਧਰ ਵੀ ਚੱਲਦੇ ਰਹੋ, ਤਾਂ ਕਿ ਦਬਾਅ ਬਰਾਬਰ ਦਾ ਬਣਿਆ ਰਹੇ, ਹੋਰ ਕੋਈ ਬਹੁਤ ਬੜੀ ਗੱਲ ਨਹੀਂ ਹੈ। ਤੇ ਉਹ ਬੰਦੇ ਗਏ ਤੇ ਅਕਾਲ ਤਖਤ ਤੇ ਦੇ ਆਏ ਨੇ। ਅਕਾਲ ਤਖਤ ਅਜੇ ਸੈਂਟਰ ਬਣਿਆ ਹੋਇਆ ਇੱਕ ਦੂਜੇ ਦੇ ਖਿਲਾਫ ਜਿਹੜੀਆਂ ਚੀਜ਼ਾਂ ਨੇ ਹੋਰ ਨੂੰ ਭੁਗਤਾਉਣ ਦਾ। ਇਹਦਾ ਮਤਲਬ ਦੋ ਦਸੰਬਰ ਤੱਕ ਵਾਲੀ ਗੱਲ ਡੈਡਲਾਈਨ ਅੰਤਮ ਨਹੀਂ ਮੰਨੀ ਗਈ, ਹਜੇ ਉਸ ਤੋਂ ਬਾਅਦ ਵੀ ਜਾਰੀ ਨੇ। ਇਹ ਪੰਥਕ ਮਾਹੌਲ ਦੇ ਵਿੱਚ ਵਿਚਰ ਰਹੀਆਂ ਚੀਜ਼ਾਂ ਨੇ ਅੱਜ ਦੀਆਂ। ਵਰਕਿੰਗ ਕਮੇਟੀ ਤੋਂ ਅੰਤਰਿਮ ਕਮੇਟੀ ਦੀ ਜਿਹੜੀ ਮੀਟਿੰਗ ਹੈ ਉੱਥੋਂ ਕਾਫੀ ਕੁਝ ਕਲੀਅਰ ਹੋ ਜਾਏਗਾ ਮੁਕਾਬਲਤਨ ਕਿ ਉੱਥੇ ਕੀ ਉੱਠਿਆ ਤੇ ਕੀ ਨਹੀਂ ਉੱਠਿਆ, ਉਧਰ ਧਿਆਨ ਸਾਰਿਆਂ ਦਾ ਲੱਗਿਆ ਰਹੂਗਾ। ਤੇ ਉਦੋਂ ਅਗਲੀ ਗੱਲ, KisanAndolan ਲਗਾਤਾਰਤਾ ਦੇ ਵਿੱਚ ਜਾਰੀ ਹੈ ਪਿਛਲੇ ਚਾਰਾਂ ਪੰਜਾਂ ਸਾਲਾਂ ਤੋਂ ਖਾਸ ਤੌਰ ਦੇ ਉੱਤੇ। ਕੁਝ ਮੰਗਾਂ ਉਹ ਜਿਹੜੇ ਕਾਲੇ ਕਾਨੂੰਨ ਜਿਨ੍ਹਾਂ ਨੂੰ ਕਿਹਾ ਗਿਆ ਸੀ ਉਹ ਵਾਪਸ ਕਰਵਾਤੇ ਸੀਗੇ, ਤੇ ਐਮ ਐਸ ਪੀ ਤੇ ਕਾਨੂੰਨੀ ਗਰੰਟੀ ਦਾ ਜਿਹੜਾ ਸਵਾਲ ਹੈ ਤੇ ਹੋਰ ਸਵਾਲ ਅਜੇ ਖੜੇ ਸੀ, ਉਹਨਾਂ ਤੇ ਦੋ ਫੋਰਮ ਲਗਾਤਾਰ ਲੱਗੇ ਹੋਏ ਨੇ ਤੇ ਐਸ ਕੇ ਐਮ ਆਪਣੇ ਤਰੀਕੇ ਨਾਲ ਲੱਗਿਆ ਹੋਇਆ। ਲੜਾਈ ਸਾਰੇ ਕਰ ਰਹੇ ਨੇ, ਆਪੋ ਆਪਣੇ ਤਰੀਕੇ ਨਾਲ ਕਰ ਰਹੇ ਨੇ।
ਇਨ ਦੀ ਮੀਨ ਟਾਈਮ ਇੱਕ ਬੜਾ ਵੱਡਾ ਸਵਾਲ ਵਿੱਚ ਆ ਗਿਆ ਕਿ ਤੁਸੀਂ ਕਿਹੜੇ ਪਾਸੇ ਫਿਰਦੇ ਹੋ ਨਵੀਆਂ ਮੰਗਾਂ ਲਿਆਉਣ ਨੂੰ? ਅਸੀਂ ਤਾਂ ਤੁਹਾਡੇ ਪੁਰਾਣੇ ਵਾਲੇ ਮਾਮਲੇ ਨੂੰ ਹੀ ਦੁਬਾਰਾ ਬਹਾਲ ਕਰਨ ਨੂੰ ਫਿਰਦੇ ਆ ਕਿਸੇ ਹੋਰ ਤਰੀਕੇ ਦੇ ਨਾਲ। ਉਹ ਤਰੀਕਾ ਸੀ ਪੱਚੀ ਨਵੰਬਰ ਦਾ ਇੱਕ ਭੇਜਿਆ ਹੋਇਆ ਡਰਾਫਟ ਜਿਹੜਾ ਸੂਬਾ ਸਰਕਾਰਾਂ ਨੂੰ ਆਇਆ ਸੀ, ਜਿਹਨੇ ਖੇਤੀ ਮੰਡੀਕਰਨ ਦੇ ਮਾਮਲੇ 'ਚ ਇੱਕ ਡਰਾਫਟ ਪਾਲਿਸੀ ਬਣਾਈ ਹੈ, ਜਿਹੜੀ ਪਾਲਿਸੀ ਕੇਂਦਰ ਸਰਕਾਰ ਨਹੀਂ ਬਣਾ ਸਕਦਾ, ਕਿਉਂਕਿ ਖੇਤੀ ਮੰਡੀ ਤੇ ਖੇਤੀ ਸਬਜੈਕਟ ਇਹ ਸੂਬਿਆਂ ਦਾ ਵਿਸ਼ਾ ਫੈਡਰਲ ਸਟਰਕਚਰ ਦੇ ਵਿੱਚ। ਪਰ ਕਿਉਂਕਿ ਇੱਕ ਮਾਡਲ ਪਾਲਿਸੀ ਆ ਜਾਊਗੀ, ਰਾਜਾਂ ਨੂੰ ਕਿਹਾ ਗਿਆ ਸੀ ਕਿ ਪੰਦਰਾਂ ਦਿਨ ਦੇ ਅੰਦਰ ਅੰਦਰ ਦਿਓ। ਸਾਡਾ ਸੂਬਾ ਸਰਕਾਰ ਦੇ ਵਿੱਚ ਖੇਤੀਬਾੜੀ ਮੰਤਰੀ ਨੇ ਆਪਣੇ ਇੱਕ ਸਰਕਾਰੀ ਤੰਤਰ ਦੀ ਮੀਟਿੰਗ ਬੁਲਾਈ ਸੀ, ਜਿਹ 'ਚ ਫੈਸਲਾ ਕਰ ਲਿਆ ਸੀ ਕਿ ਅਸੀਂ ਸਾਰੇ ਸਟੇਕ ਹੋਲਡਰਾਂ ਨੂੰ ਸੁਣਾਂਗੇ। ਹੁਣ ਅੱਜ ਇੱਕ ਮੀਟਿੰਗ ਹੋਣੀ ਹੈ ਪੰਜਾਬ ਭਵਨ ਦੇ ਵਿੱਚ, ਜਿਹਦੇ 'ਚ ਖੇਤੀਬਾੜੀ ਮੰਤਰੀ ਹੋਣਗੇ ਤੇ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਹੋਣਗੇ। ਉਹਨਾਂ ਦੀ ਰਾਏ ਲਈ ਜਾਊਗੀ ਕਿ ਤੁਸੀਂ ਦੱਸੋ ਕੀ ਸਮਝਦੇ ਹੋ ਇਹ ਸਾਰੇ ਮਾਮਲੇ 'ਚ। ਨਾਲ ਸਾਡੇ ਚੀਫ ਮਿਨਿਸਟਰ ਨੇ ਤਾਂ ਇਹ ਵੀ ਕਹਿਤਾ ਉਹਨਾਂ ਨੂੰ ਸਮਝਾਇਆ ਵੀ ਜਾਊਗਾ। ਵੈਸੇ ਤਾਂ ਚੰਗੀ ਗੱਲ ਹੈ ਜੇ ਚੀਫ ਮਿਨਿਸਟਰ ਇਹ ਸਮਝਦੇ ਨੇ ਕਿ ਉਹਨਾਂ ਨੂੰ ਸਮਝ ਆ ਗਈ ਹੈ, ਆਪ ਆਪਾਂ ਸਮਝਾ ਵੀ ਦਿਆਂਗੇ ਅੱਗੇ। ਕਿਸਾਨ ਆਗੂਆਂ ਨੂੰ ਤੁਹਾਡੇ ਨਾਲੋਂ ਸ਼ਾਇਦ ਇਹਦੀ ਜ਼ਿਆਦਾ ਸਮਝ ਆਈ ਹੋਈ ਹੈ ਪਹਿਲਾਂ ਕਾਫੀ। ਰੌਲਾ ਇਹ ਹੈ ਕਿ ਤੁਸੀਂ ਕਰਨਾ ਕੀ ਹੈ, ਉਹਨਾਂ ਤੋਂ ਪੁੱਛ ਕੇ ਕਰਦੇ ਹੋਗੇ ਤਾਂ ਮੰਨਿਆ ਜਾਊਗਾ ਕਿ ਤੁਸੀਂ ਕਿਸਾਨੀ ਦੇ ਫੇਵਰ 'ਚ ਹੈਗੇ ਹੋ, ਉਹਨਾਂ ਤੋਂ ਪੁੱਛ ਕੇ ਨਹੀਂ ਕਰੋਗੇ ਤਾਂ ਇੱਕ ਅਲੱਗ ਟਾਈਪ ਦੀ ਗੱਲ ਹੋਏਗੀ। ਇਹ ਚਰਚਾ 'ਚ ਹੈ ਕਈ ਦਿਨਾਂ ਤੋਂ ਲਗਾਤਾਰ ਉਹ ਡਰਾਫਟ ਪਾਲਿਸੀ। ਹੂ ਬਹੂ ਉਹਨਾਂ ਚੋਂ ਦੋ ਕਾਨੂੰਨ ਜਿਹੜੇ ਨੇ ਉਹ ਲਗਭਗ ਉਸ ਪਾਲਿਸੀ 'ਚ ਉਤਾਰ ਦਿੱਤੇ ਨੇ। ਹੁਣ ਸੂਬਾ ਸਰਕਾਰਾਂ ਉਹਨੂੰ ਮੰਨਣਗੀਆਂ ਜਾਂ ਨਹੀਂ, ਕਿੰਨਾ ਹੀ ਮਾਮਲਿਆਂ ਤੇ ਬਾਂਹ ਮਰੋੜੀ ਜਾ ਰਹੀ ਹੈ। ਰੂਰਲ ਡਿਵੈਲਪਮੈਂਟ ਫੰਡ ਪੰਜਾਬ ਸਰਕਾਰ ਦਾ ਨਹੀਂ ਦਿੱਤਾ ਜਾ ਰਿਹਾ, ਐਨ ਐਚ ਐਮ ਵਾਲਾ ਫੰਡ ਨਹੀਂ ਸੀ ਦਿੱਤਾ ਜਾ ਰਿਹਾ। ਤੁਹਾਨੂੰ ਪੰਜਾਬ ਸਰਕਾਰ ਦੀ ਬਾਂਹ ਮਰੋੜ ਕੇ ਉਹਨਾਂ ਨੇ ਕਹਿਤਾ ਕਿ ਹਾਂ ਤੁਹਾਨੂੰ ਇਹ ਗੱਲ ਮੰਨਣੀ ਪਏਗੀ ਸਾਡੀ, ਜਿਹੜੇ ਨਾਮ ਗਲਤ ਤੁਸੀਂ ਲਿਖੇ ਨੇ, ਆਪਣੇ ਲਿਖੇ ਨੇ ਆਮ ਆਦਮੀ ਕਲੀਨਿਕ, ਉਹਨਾਂ ਨੂੰ ਮਟਾ ਹਟਾਓਗੇ, ਭਾਵੇਂ ਕੁਝ ਪਰ ਪਰਸੈਂਟੇਜ ਨੂੰ ਹਟਾਓਗੇ, ਤੇ ਅੱਗੇ ਤੋਂ ਅੱਗੇ ਤੁਹਾਡੇ ਤੇ ਦਬਾਅ ਲਗਾਤਾਰ ਪੈ ਰਹੇ ਨੇ। ਪਰ ਦੀ ਮੀਟਿੰਗ ਜੇਕਰ ਕੋਈ ਸਾਰਥਕ ਫੈਸਲਾ ਲੈ ਸਕੇ, ਔਰ ਚੰਗਾ ਹੁੰਦਾ ਕਿਸਾਨੀ ਦੇ ਨਾਲ ਨਾਲ ਆਲ ਪਾਰਟੀ ਮੀਟਿੰਗ ਵੀ ਬੁਲਾ ਲਈ ਜਾਂਦੀ, ਜੇ ਕੱਲ ਨੂੰ ਨਹੀਂ ਤਾਂ ਅਗਲੇ ਦਿਨ ਬੁਲਾ ਲਈ ਜਾਵੇ, ਕਿਉਂਕਿ ਕੁਝ ਇਹੋ ਜਿਹੇ ਵੱਡੇ ਮੁੱਦੇ ਨੇ ਜਿਹੜੇ ਪੰਜਾਬ ਦੀ ਹੋਂਦ ਨਾਲ ਜੁੜੇ ਹੋਏ ਨੇ, ਜਿਹਦੇ ਤੇ ਕੋਈ ਵੀ ਪਾਰਟੀ ਸੱਤਾ ਦੇ ਵਿੱਚ ਆਏ, ਕੋਈ ਨਾ ਆਏ, ਆਪੋਜੀਸ਼ਨ ਚ ਹੋਵੇ, ਸਭ ਨੂੰ ਐਜ ਏ ਪੰਜਾਬ ਪੰਜਾਬੀ ਹੋਣ ਦੇ ਨਾਤੇ ਇੱਕ ਸਮੂਹਿਕ ਸਟੈਂਡ ਲੈਣਾ ਬਣਦਾ, ਤਾਂ ਕਿ ਤਾਂ ਉਹ ਇੱਕ ਵੱਡੀ ਤਾਕਤ ਬਣਦੀ ਹੈ। ਫਿਰ ਜਿਹੜੇ ਦੂਜੇ ਸੂਬੇ ਨੇ ਉਹਨਾਂ ਨੂੰ ਨਾਲ ਲੈਣਾ ਬਣਦਾ, ਤੇ ਲੜਾਈ ਹੈਗੀ ਹੈ ਵੱਡੀ ਉਸ ਪੱਧਰ ਦੇ ਉੱਤੇ। ਕੱਲ੍ਹ ਵਾਲੀ ਮੀਟਿੰਗ ਜੇ ਉਸ ਦਿਸ਼ਾ ਦੇ ਵੱਲ ਚੱਲ ਪਏ ਤਾਂ ਇਹਨੂੰ ਪ੍ਰਾਪਤੀ ਮੰਨਿਆ ਜਾਏਗਾ, ਤੇ ਉਸ ਤੋਂ ਬਾਅਦ ਵਿਧਾਨ ਸਭਾ ਦਾ ਸੈਸ਼ਨ ਸੱਦ ਕੇ ਉਹਦੇ 'ਚ ਮਤਾ ਪੈ ਜੇ। ਇੱਕ ਤਾਂ ਜਿਹੜੀਆਂ ਪਾਰਟੀਆਂ ਦੀ ਨੁਮਾਇੰਦਗੀ ਵਿਧਾਨ ਸਭਾ ਦੇ ਵਿੱਚ ਹੈ ਉਹਨਾਂ ਦੀ ਸਹਿਮਤੀ ਆ ਜਾਊਗੀ, ਤੇ ਆਲ ਪਾਰਟੀ ਮੀਟਿੰਗ ਦੇ ਵਿੱਚ ਜਿਨ੍ਹਾਂ ਦੇ ਨਹੀਂ ਵੀ ਨੁਮਾਇੰਦੇ ਉਹ ਵੀ ਆ ਜਾਣਗੇ।
ਕਿਸਾਨ ਵੀ ਆ ਜਾਣਗੇ। ਤੇ ਨਾਲ ਕਿਰਪਾ ਕਰਕੇ ਇੱਕ ਹੋਰ ਗੱਲ ਵੀ ਕਰ ਲਿਆ ਕਰੋ, ਕਿਸਾਨੀ ਦੇ ਨਾਲ ਖੇਤ ਮਜ਼ਦੂਰ ਓਡਾ ਹੀ ਵੱਡਾ ਵਰਗ ਹੈ, ਉਹਨਾਂ ਦੇ ਵੀ ਖੇਤੀ ਦੀ ਮੰਡੀਕਰਨ ਦਾ ਵੀ ਅਸਰ ਪੈਂਦਾ ਹੈ, ਭਾਵਾਂ ਦਾ ਵੀ ਅਸਰ ਪੈਂਦਾ ਹੈ, ਸਾਰੀਆਂ ਚੀਜ਼ਾਂ ਦਾ ਅਸਰ ਪੈਂਦਾ ਹੈ। ਜੇ ਉਹਨਾਂ ਦੀਆਂ ਜਥੇਬੰਦੀਆਂ ਨੂੰ ਵੀ ਨਾਲ ਬੁਲਾ ਲਿਆ ਕਰੋ, ਪੰਜ ਸੱਤ ਕੁਰਸੀਆਂ ਹੀ ਹੋਰ ਨਾਲ ਲਾਉਣੀਆਂ ਨੇ, ਇਦੋਂ ਜ਼ਿਆਦਾ ਨਹੀਂ, ਪੰਜ ਸੱਤ ਉਹ ਚਾਹ ਦੇ ਕੱਪ ਦੇਣੇ ਨੇ ਦਿਓ, ਨਹੀਂ ਤਾਂ ਮਜ਼ਦੂਰ ਮੇਰੇ ਖਿਆਲ ਤੁਹਾਡੇ ਤੋਂ ਇਹ ਵੀ ਤਵੱਕੋ ਨਹੀਂ ਰੱਖਦਾ। ਤੁਸੀਂ ਪਹਿਲਾਂ ਹੀ ਕਿਸਾਨ ਮਜ਼ਦੂਰ ਨੂੰ ਤੋੜ ਕੇ ਜਾਂ ਇਹ ਕਹਿ ਕੇ, ਹੋ ਸਕਦਾ ਉਹਨਾਂ ਕੋਲ ਤੁਹਾਡੇ ਤੋਂ ਹੱਡੀ ਹੰਢਾਇਆ ਕੋਈ ਜ਼ਿੰਦਗੀ ਦੇ ਖਾਸ ਤਜਰਬੇ ਦਾ ਕੋਈ ਦਲੀਲ ਹੋਵੇ, ਲੌਜਿਕ ਹੋਵੇ ਤੁਹਾਡੇ ਨਾਲੋਂ ਜ਼ਿਆਦਾ, ਤੇ ਉਹ ਤੁਹਾਡੇ ਵੀ ਕੰਮ ਆ ਜੇ, ਸਾਰੇ ਸਾਰੇ ਪੰਜਾਬ ਦੇ ਕੰਮ ਆ ਜੇ। ਔਰ ਜੇਕਰ ਇਸ ਤਰੀਕੇ ਦਾ ਜਿਹੜਾ ਕੱਲ ਬਣਤਰ ਬੰਨੀ ਜਾਂਦੀ ਹੈ, ਬੰਨ ਨੂੰ ਬੰਨਿਆ ਜਾਂਦਾ, ਤਾਂ ਇੱਕ ਵੱਡੀ ਗੱਲ ਹੋਏਗੀ ਤੇ ਇੱਕ ਚੰਗੀ ਗੱਲ ਹੋਏਗੀ ਭਵਿੱਖ ਦੇ ਵਾਸਤੇ ਪੰਜਾਬ ਦੇ ਮਾਮਲੇ ਦੇ ਵਿੱਚ। ਅਗਲਾ ਸਵਾਲ ਹੈ ਡਾਕਟਰ ਅੰਬੇਦਕਰ ਦੇ ਮਾਮਲੇ ਦੇ ਵਿੱਚ। ਦੇਸ਼ ਦੇ ਵੈਸੇ ਤਾਂ ਜਿਹੜਾ ਇੱਕ ਹਿੰਦੂਤਵੀ ਏਜੰਡਾ ਹੈ, ਉਹਨੂੰ ਲਗਾਤਾਰ ਬੀਜੇਪੀ ਔਰ ਉਹਨਾਂ ਦੇ ਨੁਮਾਇੰਦੇ ਅੱਗੇ ਵਧਾ ਰਹੇ ਨੇ, ਔਰ ਲਗਾਤਾਰ ਉਹ ਕਹਿੰਦੇ ਨੇ ਅਸੀਂ ਸਾਰਾ ਕੁਝ ਇਹ ਕਰਨਾ, ਸੀ ਏ ਏ ਕਰਤਾ, ਇੱਕ ਧਰਮ ਦੇ ਲੋਕ ਪਿੱਟਦੇ ਰਹਿਣ ਕਿ ਸਾਡੇ ਨਾਲ ਡਿਸਕ੍ਰਿਮੀਨੇਸ਼ਨ, ਉਹ ਕਹਿੰਦੇ ਕੋਈ ਨਹੀਂ ਹੈ। ਤਿੰਨ ਸੌ ਸੱਤਰ ਤੋੜਤੀ, ਉਹ ਕਹਿੰਦੇ ਅਸੀਂ ਸਾਰਾ ਕੁਝ ਹੀ ਠੀਕ ਕਰ ਰਹੇ ਹਾਂ। ਨਾ ਤਾਂ ਉੱਥੇ ਮਿਲੀਟੈਂਸੀ ਬੰਦ ਹੋ ਰਹੀ ਹੈ, ਨਾ ਲੋਕ ਠੀਕ ਕਰ ਰਹੇ ਨੇ, ਬਲਕਿ ਲੇਹ ਲਦਾਖ ਤੋਂ ਆਏ ਸੋਨਮ ਵਾਂਗਚੁਕ ਉਹ ਵੀ ਜਾ ਕੇ ਵਰਤਤੇ ਨੇ ਤੇ ਬਾਕੀ ਚੀਜ਼ਾਂ ਨੇ ਐਜੀਟੇਸ਼ਨ ਕਰ ਰਹੇ ਨੇ। ਪਰ ਚਲੋ ਤੱਕ ਡਾਢੇ ਨੇ, ਡਾਢੇ ਆਪਣੀ ਗੱਲ ਬਣਾਉਂਦੇ ਨੇ, ਪਰ ਕਈ ਗੱਲਾਂ ਪੁੱਠੀਆਂ ਪੈ ਜਾਂਦੀਆਂ ਨੇ। ਡਾਕਟਰ ਅੰਬੇਦਕਰ ਜਿਨ੍ਹਾਂ ਦੀ ਮਾਨਤਾ ਦੇ ਤੌਰ ਤੇ ਲਗਾਤਾਰ ਸੰਵਿਧਾਨ ਦੇ ਤੌਰ ਤੇ ਪ੍ਰਚਾਰਿਆ ਜਾ ਰਿਹਾ ਹੈ, ਇਹਦੇ 'ਚ ਵੀ ਇਹ ਵੱਡਾ ਏਜੰਡਾ ਰਿਹਾ। ਜਿਹੜੀਆਂ ਲੋਕ ਸਭਾ ਚੋਣਾਂ ਨੇ, ਉਹ ਕਿਤੇ ਰਾਜ ਸਭਾ 'ਚ ਬੋਲਦੇ ਹੋਏ ਜਿਹੜਾ ਕਿਹਾ ਗਿਆ ਅੱਜ, ਔਰ ਕਾਂਗਰਸ ਦੇ ਪ੍ਰੈਜ਼ੀਡੈਂਟ ਮੱਲਿਕਾਰਜੁਨ ਖੜਗੇ ਉਹਨਾਂ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ, ਜਿਹਦੇ 'ਚ ਇਹ ਕਿਹਾ ਗਿਆ ਕਿ ਗ੍ਰਹਿ ਮੰਤਰੀ ਨੇ ਕਿਹਾ ਕਿ ਇੱਕ ਫੈਸ਼ਨ ਬਣ ਗਿਆ ਇਹ ਕਹਿਣ ਦਾ ਕਿ ਕਿ ਅੰਬੇਡਕਰ ਅੰਬੇਡਕਰ ਅੰਬੇਡਕਰ, ਇੰਨੇ ਵਾਰ ਤਾਂ ਜੇਕਰ ਪ੍ਰਮਾਤਮਾ ਦਾ ਨਾਮ ਲੈਂਦੇ ਤਾਂ ਸੱਤ ਪੁਸ਼ਤਾਂ ਸ਼ਾਇਦ ਸਵਰਗ ਦੇ ਵਿੱਚ ਜਗ੍ਹਾ ਬਣਾ ਲੈਂਦੀਆਂ। ਬੜੀ ਅਜੀਬੋ ਗਰੀਬ ਗੱਲ ਹੈ। ਖੈਰ ਉਹਨਾਂ ਨੇ ਤਾਂ ਖੜਗੇ ਸਾਹਿਬ ਨੇ ਬੜੀ ਸਪਸ਼ਟ ਗੱਲ ਕੀਤੀ, ਜ਼ਿਆਦਾ ਸਖਤ ਵੀ ਕੀਤੀ ਕਿ ਆਹ ਮਨੂ ਸਮ੍ਰਿਤੀ ਉਹਨਾਂ ਕੋਲ ਚੇਪੀਆਂ ਲਾ ਲਾ ਰੱਖੀ ਹੋਈ ਸੀ ਕਿ ਉਹਨਾਂ ਦਾ ਸੰਵਿਧਾਨ ਆ ਮਨੂ ਸਮ੍ਰਿਤੀ ਦੇ ਵਿੱਚ ਹੈ, ਜਿਹੜੀਆਂ ਜਾਤ ਨੂੰ, ਜਿਹੜੀਆਂ ਬਾਕੀ ਚੀਜ਼ਾਂ ਨੂੰ ਇਸ ਢੰਗ ਨਾਲ ਪਰਖਦੀਆਂ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਦੀ ਬਚਾਅ ਚ ਆਏ ਨੇ, ਉਹ ਕਹਿੰਦੇ ਨੇ ਜੀ ਕਾਸਟਿਸਟ ਕਾਂਗਰਸ ਹੈ, ਕਾਂਗਰਸ ਨੇ ਅੰਬੇਦਕਰ ਨੂੰ ਕੁਝ ਨਹੀਂ ਦਿੱਤਾ, ਬਾਕੀ ਨੇ ਕੁਝ ਨਹੀਂ ਦਿੱਤਾ, ਇਹ ਸਵਾਲ ਨੇ। ਉਧਰ ਆਮ ਆਦਮੀ ਪਾਰਟੀ ਦਿੱਲੀ 'ਚ ਇਲੈਕਸ਼ਨ ਲੜ ਰਹੀ ਹੈ, ਅਰਵਿੰਦ ਕੇਜਰੀਵਾਲ ਮੁਜ਼ਾਹਰਾ ਕਰਕੇ ਆਏ ਨੇ, ਮੁਜ਼ਾਹਰਾ ਕਰਕੇ ਬੀਜੇਪੀ ਦੇ ਦਫ਼ਤਰ ਦੇ ਸਾਹਮਣੇ ਉੱਥੇ ਜਾ ਕੇ ਕਹਿ ਰਹੇ ਨੇ, ਲੀਡ ਕਰਕੇ ਕਹਿ ਰਹੇ ਨੇ ਕਿ ਡਾਕਟਰ ਅੰਬੇਦਕਰ ਦੀ ਬੇਇੱਜ਼ਤੀ ਕੀਤੀ ਹੈ ਤੇ ਮਤਲਬ ਹਾਸੋਹੀਣੀ ਗੱਲ ਕੀਤੀ ਹੈ, ਮਜ਼ਾਕ ਉਡਾਇਆ ਤੇ ਉੱਥੇ ਰਹਿਣਗੇ। ਔਰ ਆਮ ਆਦਮੀ ਪਾਰਟੀ ਨੇ ਤਾਂ ਖੈਰ ਇੱਕ ਗੱਲ ਹੋਰ ਕੀਤੀ ਹੋਈ ਹੈ ਕਿ ਦਿੱਲੀ ਦੇ ਦਫ਼ਤਰਾਂ 'ਚ ਤੇ ਪੰਜਾਬ ਦੇ ਦਫ਼ਤਰਾਂ ਦੇ ਵਿੱਚ ਉਹਨਾਂ ਨੇ ਸ਼ਹੀਦ ਭਗਤ ਸਿੰਘ ਤੇ ਅੰਬੇਦਕਰ ਦੀ ਫੋਟੋ ਲਾਈ ਹੋਈ ਹੈ।
ਕੱਲੀਆਂ ਫੋਟੋਆਂ ਹੈਗੀਆਂ ਨੇ, ਉਹਨਾਂ ਮੁਤਾਬਕ ਕੰਮ ਹੋ ਰਿਹਾ ਨਹੀਂ ਹੋ ਰਿਹਾ। ਸ਼ਡਿਊਲ ਕਾਸਟ ਨੂੰ ਡਿਪਟੀ ਸੀਐਮ ਬਣਾਉਣ ਤੋਂ ਲੈ ਕੇ ਬੜੀਆਂ ਚੀਜ਼ਾਂ ਨੇ ਜਿਹੜੀਆਂ ਚਲੋ ਸਿੰਬੋਲਿਕ ਤੌਰ ਤੇ ਕੀਤੀਆਂ ਜਾਂਦੀਆਂ ਨੇ ਤੇ ਪ੍ਰੈਕਟੀਕਲੀ ਨਹੀਂ ਕੀਤੀਆਂ ਜਾਂਦੀਆਂ। ਇਹ ਬਹੁਤ ਬੜਾ ਸੈਂਸਿਟਿਵ ਮੁੱਦਾ ਹੈ ਦਲਿਤ ਕਮਿਊਨਿਟੀ ਦੇ ਬਾਰੇ। ਸਾਡੇ ਸਮਾਜ 'ਚ ਹੁਣ ਸੈਂਸਿਟਿਵਿਟੀ ਬਣ ਇਹੋ ਜਿਹੀ ਗਈ ਹੈ ਕਿ ਜਿੱਥੇ ਇੱਕ ਗੱਲ 'ਚ ਤੁਸੀਂ ਸਲਿੱਪ ਕੀਤੇ ਨਹੀਂ ਤੇ ਤੁਸੀਂ ਤਿਲਕਦੇ ਤਿਲਕਦੇ ਚਲੇ ਜਾਂਦੇ ਹੋ ਤੇ ਦੂਜੇ ਪਾਸੇ ਇੱਕ ਵੱਡੀ ਰਾਏ, ਇੱਕ ਪਬਲਿਕ ਓਪੀਨੀਅਨ ਖੜੀ ਹੋ ਜਾਂਦੀ ਹੈ। ਔਰ ਇੱਕ ਸੰਵਾਦ ਦਾ ਰਸਤਾ ਜਿਹੜਾ ਪਾਰਲੀਮੈਂਟ ਦੇ ਵਿੱਚ ਹੋਣਾ ਚਾਹੀਦਾ, ਉਹਦਾ ਲਗਾਤਾਰਤਾ ਦੇ ਵਿੱਚ ਮੇਰਾ ਖਿਆਲ ਹੈ ਸਪੇਸ ਸੁੰਗੜ ਰਹੀ ਹੈ, ਜਗ੍ਹਾ ਸੁੰਗੜ ਰਹੀ ਹੈ ਤੇ ਇਹਨੂੰ ਬਰਾਊਡਰ ਦਾਇਰੇ ਦੇ ਵਿੱਚ ਕਰਨਾ ਚਾਹੀਦਾ। ਔਰ ਚੰਗਾ ਹੋਵੇ ਜੇ ਗ੍ਰਹਿ ਮੰਤਰੀ ਕਿਸੇ ਚੀਜ਼ ਨੂੰ ਕਹਿੰਦੇ ਨੇ, ਮਾਫੀਆ ਦਾ ਦੌਰ ਅੱਜ ਕੱਲ੍ਹ ਚੱਲ ਰਿਹਾ ਵੱਖ-ਵੱਖ ਮਾਮਲਿਆਂ 'ਚ, ਮਾਫੀ ਮੰਗ ਕੇ ਹੀ ਉਧਰ ਆ ਜਾਣ। ਹਾਲਾਂਕਿ ਬਹੁਤ ਬੜੇ ਬੰਦਿਆਂ ਨੂੰ, ਵੱਡੇ ਮਹਾਂਪੁਰਖਾਂ ਨੂੰ, ਵੱਡਾ ਕੰਮ ਕਰ ਗਏ ਲੋਕਾਂ ਨੂੰ ਬਾਹਲਾ ਫਰਕ ਨਹੀਂ ਪੈਂਦਾ ਹੁੰਦਾ ਬਾਅਦ ਵਾਲੇ ਕੀ ਕਹਿੰਦੇ ਨੇ ਕੀ ਨਹੀਂ ਕਹਿੰਦੇ, ਪਰ ਜਜ਼ਬਾਤ ਉਹਨਾਂ ਦੇ ਨਾਲ ਜੁੜੇ ਲੋਕਾਂ ਦਾ ਜ਼ਰੂਰ ਹੁੰਦਾ, ਉਹਨਾਂ ਦਾ ਖਿਆਲ ਰੱਖਣਾ ਚਾਹੀਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਸੇ ਕਰਕੇ ਕੁਝ ਵੱਡੀਆਂ ਜਿਹੜੀਆਂ ਇਹ ਧਾਰਨਾਵਾਂ ਨੇ ਜਿਹੜੀਆਂ ਹੁਣ ਵਾਪਰ ਰਹੀਆਂ ਨੇ ਆਲੇ ਦੁਆਲੇ, ਅਸੀਂ ਲੋਕਾਂ ਦੇ ਜਿਹੜੇ ਰੀਅਲ ਇਸ਼ੂਜ਼ ਨੇ, ਚਾਹੇ ਉਹ ਰੁਜ਼ਗਾਰ ਦਾ ਮੁੱਦਾ ਹੈ, ਖੇਤੀ ਦੇ ਅੰਦੋਲਨ ਦਾ ਮੁੱਦਾ ਹੈ, ਸਰਕਾਰ ਗੱਲ ਬਿਲਕੁਲ ਨਹੀਂ ਕਰ ਰਹੀ, ਮਨੁੱਖੀ ਅਧਿਕਾਰਾਂ ਦਾ ਮੁੱਦਾ ਹੈ, ਬੋਲਣ ਦੇ ਤੌਰ ਦੇ ਉੱਤੇ ਜਿਹੜੇ ਪਾਬੰਦੀਆਂ ਦੇ ਸਵਾਲ ਨੇ, ਇਸੇ ਢੰਗ ਨਾਲ ਈਡੀ ਦੇ ਮੁੱਦੇ ਨੇ, ਏਜੰਸੀਆਂ ਦੀ ਦੁਰਉਪਯੋਗ ਦੇ ਮੁੱਦੇ ਨੇ, ਉਹ ਮੁੱਦੇ ਸਾਈਡਲਾਈਨ ਰਹਿ ਜਾਂਦੇ ਨੇ। ਤੇ ਲੀਡਰਸ਼ਿਪ ਵੱਖ-ਵੱਖ ਪਾਰਟੀਆਂ ਦੀ ਸ਼ਾਇਦ ਚਾਹੁੰਦੀ ਇਹੀ ਹੈ ਕਿ ਲੋਕ ਇਰਦ ਗਿਰਦ ਦੇ ਮੁੱਦਿਆਂ ਤੇ ਚੱਲਦੇ ਰਹਿਣ ਤੇ ਬੇਸਿਕ ਮੁੱਦਿਆਂ ਤੇ ਧਿਆਨ ਕੇਂਦਰਿਤ ਨਾ ਹੋਵੇ। ਇਹ ਤੁਹਾਡਾ ਕੰਮ ਹੈ, ਸਾਰੇ ਲੋਕਾਂ ਦਾ ਕੰਮ ਹੈ ਕਿ ਬਿਆਨੀਆਂ ਪ੍ਰਵਚਨ ਤੁਹਾਡੇ ਮੁਤਾਬਕ ਸਿਰਜੇ ਜਾਣ ਜਾਂ ਸੱਤਾ ਜਿਹੜਾ ਪ੍ਰਵਚਨ ਸਿਰਜਦੀ ਹੈ ਅਸੀਂ ਉਹਦਾ ਹਿੱਸਾ ਬਣਨਾ, ਉਹਦੇ ਸ਼ਿਕਾਰ ਬਣਨਾ। ਔਰ ਇਹ ਸਾਰੀਆਂ ਗੱਲਾਂ ਪੰਜਾਬ ਤੋਂ ਲੈ ਕੇ ਦਿੱਲੀ ਤੱਕ ਉਹਨਾਂ ਨੂੰ ਦੇਖੋ ਕਦੇ ਕਰਕੇ ਕਿ ਉਹਨਾਂ ਦਾ ਜ਼ਿੰਦਗੀ ਦੇ ਨਾਲ ਕਿਸ ਲੈਵਲ ਦਾ ਗਹਿਰਾ ਸੰਬੰਧ ਹੈ, ਉਹਦੇ ਚੋਂ ਕਿਵੇਂ ਨਿਕਲਣੀ ਅਸੀਂ। ਨਹੀਂ ਤਾਂ ਫਿਰ ਜੇ ਪੰਥਕ ਮਾਮਲਾ ਵੀ ਇਹ ਨਾ ਆਵੇ ਤਾਂ ਨਵੀਂ ਗੱਲ ਆ ਜੂਗੀ ਫਿਰ ਫਿਰ ਗੁਰੂ ਨਾਨਕ ਦਾ ਭਾਈ ਲਾਲੋ ਮਲਕ ਭਾਗੋ ਨਾਲ ਕਿਵੇਂ ਟਕਰਾਉਂਦਾ ਹੈ, ਤੇ ਤੁਹਾਨੂੰ ਭਾਈ ਲਾਲੋ ਨਾਲ ਖੜਨਾ ਜਾਂ ਮਲਕ ਭਾਗੋ ਨਾਲ ਖੜਨਾ ਹੈ। ਕਿਰਤ ਦਾ ਸਨਮਾਨ ਕਿਵੇਂ ਕਰੀਦਾ ਹੈ, ਤੁਸੀਂ ਕਿਰਤ ਕਿਰਤੀ ਦੇ ਵਿਹੜੇ ਜਾਣ ਲਈ ਤਿਆਰ ਹੋ ਜਾਂ ਨਹੀਂ? ਨਹੀਂ ਤਾਂ ਫਿਰ ਉਹ ਬੇਸਿਕ ਸਵਾਲ ਆ ਜਾਣਗੇ, ਉਹਨਾਂ ਸਵਾਲਾਂ ਤੋਂ ਹੀ ਤੁਹਾਨੂੰ ਇੱਧਰ ਉੱਧਰ ਰੱਖਣਾ। ਅੱਜ ਲਈ ਇੰਨਾ ਹੀ, ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਧੰਨਵਾਦ।